ਤੁਹਾਡੀ ਜਿਹੜੀਆਂ ਸਿੱਖ ਕੌਮ ਪ੍ਰਤੀ ਜਿਹੜੇ ਤੁਹਾਡੇ ਵੱਲੋਂ ਮਸਲੇ ਚੱਕੇ ਗਏ ਨੇ, ਉਹ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ। ਉਹਨਾਂ ਵੱਲੋਂ ਰਿਐਕਸ਼ਨ ਆ ਰਿਹਾ ਫੀਲਡ ਦੇ ਵਿੱਚੋਂ ਕਿ ਖਹਿਰਾ ਸਾਹਿਬ ਨੇ ਸੰਗਰੂਰ ਦੀ ਜਿਹੜੀ ਸੀਟ ਚੁਣੀ ਹੈ, ਉਹ ਸਹੀ ਨਹੀਂ ਚੁਣੀ, ਕਿ ਦੋ ਚਿਹਰੇ ਇਕੱਠੇ ਫਾਈਟ ਕਰ ਰਹੇ ਨੇ।
ਦੇਖੋ, ਮੈਂ ਇਹ ਸੀਟ ਚੁਣੀ ਨਹੀਂ ਆਪ। ਮੈਨੂੰ ਪਾਰਟੀ ਨੇ ਬਹੁਤ ਕੁਝ ਦੇਖਣ ਚਾਖਣ ਤੋਂ ਬਾਅਦ, ਇੱਕ ਪੂਰਾ ਐਨਾਲਿਸਿਸ ਕਰਕੇ, ਫੀਡਬੈਕ ਲੈ ਕੇ ਉਹਨਾਂ ਨੇ ਮੈਨੂੰ ਨੋਮੀਨੇਟ ਕੀਤਾ। ਮਾਨ ਸਾਹਿਬ ਜਿਹੜੇ ਹੈਗੇ ਨੇ, ਉਹ ਆਪਣੇ ਜਗ੍ਹਾ ਦੇ ਉੱਤੇ ਸਤਿਕਾਰਯੋਗ ਨੇ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਹੁਣ ਸੱਤ ਇਲੈਕਸ਼ਨਾਂ ਲੜ ਲਈਆਂ ਨੇ, ਦੋ ਇਲੈਕਸ਼ਨਾਂ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਤੁਸੀਂ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਸਭ ਨੇ ਦੇਖੀ। ਅਗਰ ਮੈਨੂੰ ਤੁਸੀਂ ਭੇਜੋਗੇ ਸੰਗਰੂਰ ਦੇ ਲੋਕ, ਤੇ ਤੁਹਾਡਾ ਕੀ ਖਿਆਲ ਹੈ ਕਿ ਮੈਂ ਕੋਈ ਘੱਟ ਕਾਰਗੁਜ਼ਾਰੀ ਕਰੂੰਗਾ? ਮੈਂ ਜੇ ਪੰਜਾਬ ਦੇ ਵਿੱਚ ਹਰ ਵਰਗ ਦੇ ਮੁੱਦਿਆਂ ਦੇ ਉੱਤੇ ਮਸਲੇ ਚੱਕੇ, ਵਿਧਾਨ ਸਭਾ ਦੇ ਵਿੱਚ ਮੈਂ ਹਰ ਗੱਲ ਅੱਛੇ ਤਰੀਕੇ ਨਾਲ ਕੀਤੀ, ਤਾਂ ਮੈਂ ਉੱਥੇ ਵੀ ਚੱਕਣ ਨੂੰ ਹੈਗਾ। ਡੈਮੋਕ੍ਰੈਟਿਕ ਪ੍ਰੋਸੈਸ ਆ, ਸਭ ਨੂੰ ਅਧਿਕਾਰ ਹੈ। ਮਾਨ ਸਾਹਿਬ ਨੂੰ ਮੈਂ ਕੋਈ ਇਹ ਨਹੀਂ ਕਹਿਣਾ ਚਾਹੁੰਦਾ, ਪਰ ਮੈਨੂੰ ਅਗਰ ਗਲਤ ਨਾ ਹੋਵਾਂ, ਤੁਸੀਂ ਵੀ ਸਬਜੈਕਟ ਟੂ ਕਰੈਕਸ਼ਨ ਹੈ, ਤੁਸੀਂ ਇੱਕ ਵਾਰੀ ਪਤਾ ਕਰਾਇਓ ਕਿ ਜਿਹੜੀ ਰਾਸ਼ਟਰਪਤੀ ਦੀ ਵੋਟ ਸੀਗੀ, ਕੀ ਮਾਨ ਸਾਹਿਬ ਨੇ ਬੀਜੇਪੀ ਨੂੰ ਪਾਈ ਹੈ? ਅਗਰ ਉਹਨਾਂ ਨੇ ਪਾਈ ਹੈ ਤਾਂ ਫਿਰ ਮੈਂ ਸਮਝਦਾ ਇਹ ਵੀ ਬੜੀ ਵੱਡੀ ਗਲਤੀ ਹੈ ਉਹਨਾਂ ਦੀ ਜਾਂ ਗਲਤ ਕੰਮ ਸੀਗਾ, ਕਿਉਂਕਿ ਸਾਡੀ ਤਾਂ ਹੋਂਦ ਦੀ ਲੜਾਈ ਪਈ ਹੈ ਦੇਸ਼ ਦੇ ਸਰਕਾਰ ਦੇ ਨਾਲ। ਸੋ ਇਹ ਸਾਰੇ ਇਸ਼ੂਜ਼ ਨੇ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਮੈਂ ਕਿਸੇ ਦੇ ਜ਼ਾਤੀ ਖਿਲਾਫ ਨਹੀਂ। ਮੀਤ ਹੇਅਰ ਜਿਹੜਾ ਹੈ, ਉਹਨੂੰ ਤਾਂ ਭਗਵੰਤ ਮਾਨ ਨੇ ਨਲਾਇਕ ਗਰਦਾਨਿਆ ਵਾ, ਨਾਨ ਪਰਫਾਰਮਰ ਹੈ। ਉਹਦੇ ਮਹਿਕਮੇ ਸਾਰੇ ਖੋਹ ਲਏ ਆ, ਐਜੂਕੇਸ਼ਨ ਖੋਹ ਲਿਆ, ਮਾਈਨਿੰਗ ਖੋਹ ਲਿਆ, ਪਤਾ ਨਹੀਂ ਹੋਰ ਇੱਕ ਦੋ ਮਹਿਕਮੇ, ਇਕੱਲਾ ਸਪੋਰਟਸ ਦਾ ਮਹਿਕਮਾ ਉਹਦੇ ਕੋਲ ਹੈ। ਤੋ ਇੱਕ ਪਾਸੇ ਉਹਨੂੰ ਆਪਣੇ ਵਜ਼ੀਰ ਤੇ ਭਰੋਸਾ ਨਹੀਂਗਾ, ਇੱਕ ਪਾਸੇ ਉਸੇ ਨੂੰ ਕਹਿ ਰਿਹਾ ਕਿ ਲੋਕਾਂ ਲੋਕ ਸਭਾ ਦੇ ਵਿੱਚ ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰੋ। ਸੋ ਇਸ ਤਰ੍ਹਾਂ ਦਾ ਵਾਤਾਵਰਨ ਪੰਜਾਬ ਦੇ ਵਿੱਚ ਹੈ। ਸਭ ਨੂੰ ਆਪਣੀ ਵੋਟ ਮੰਗਣ ਦਾ ਅਧਿਕਾਰ ਹੈ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਸ ਵਾਰ ਅਗਰ ਹੋ ਸਕੇ ਤਾਂ ਪਾਰਟੀ ਬਾਜ਼ੀ ਦੇ ਉੱਤੇ ਮੈਨੂੰ ਵੋਟ ਪਾ ਕੇ ਭਰੋਸਾ ਜਤਾਓ। ਮੈਂ ਤੁਹਾਡਾ ਭਰੋਸਾ ਟੁੱਟਣ ਨਹੀਂ ਦਊਂਗਾ।
ਸੁਖਪਾਲ ਖਹਿਰਾ ਬੇਬਾਕ ਦੇ ਨਾਲ ਵਿਵੇਕ ਵੀ ਹੈਗਾ। ਤੇ ਸੰਗਰੂਰ ਦੀਆਂ ਲੋਕਾਂ ਦੀਆਂ ਕੀ ਤਰਜੀਹਾਂ ਨੇ, ਲੋੜਾਂ ਨੇ ਜਿਹੜੀਆਂ, ਉਹਨਾਂ ਨੂੰ ਤੁਸੀਂ ਦੇਖਦੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਜਿਹੜੇ ਵੀ ਪੱਖ ਦੇ ਮਸਲੇ ਨੇ, ਜਿੱਦਾਂ ਕਿਸਾਨੀ ਦੇ ਜਾਂ ਖੇਤ ਮਜ਼ਦੂਰਾਂ ਦੇ ਜਾਂ ਸਾਡੇ ਘੱਗਰ ਦਰਿਆ ਕਰਕੇ ਫਸਲਾਂ ਤਬਾਹ ਹੁੰਦੀਆਂ, ਇਹ ਆਪਣੇ ਏਜੰਡੇ ਤੇ ਰਹਿਣਗੇ। ਹਰ ਕਨਸਟੀਟੂਐਂਸੀ ਦੇ ਕੋਈ ਨਾ ਕੋਈ ਦੋ ਦੋ, ਤਿੰਨ ਤਿੰਨ, ਚਾਰ ਚਾਰ, ਜਿੱਦਾਂ ਧੂਰੀ ਦੇ ਵਿੱਚ ਇੱਕ ਫਾਟਕ ਦਾ ਮਸਲਾ, ਸ਼ਹਿਰ ਨੂੰ ਡਿਵਾਈਡ ਕੀਤਾ, ਉਹ ਘੰਟਾ ਘੰਟਾ ਫਾਟਕ ਬੰਦ ਆ, ਉੱਥੇ ਰੇਲ ਓਵਰ ਬ੍ਰਿਜ ਬਣਨਾ ਚਾਹੀਦਾ। ਧੂਰੀ ਦੇ ਵਿੱਚ ਗੰਨੇ ਦੀ ਮਿਲ, ਜਿਹੜੇ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ, ਟਿੱਚਰਾਂ ਕਰਦਾ ਸੀ ਪਾਰਲੀਮੈਂਟ 'ਚ, ਉਹਦੇ ਆਪਣੀ ਕਨਸਟੀਟੂਐਂਸੀ ਚੀਫ ਮਿਨਿਸਟਰ ਦੀ ਇੱਕ ਸ਼ੂਗਰ ਮਿਲ, ਖੰਡ ਦੀ ਮਿਲ ਬੰਦ ਹੋ ਗਈ ਆ। ਉਹ 2-200 ਕਿਲੋਮੀਟਰ ਦੂਰ ਜਾ ਕੇ ਗੰਨਾ ਔਰ ਗੰਨੇ ਦੀ ਅਦਾਇਗੀ ਦਾ 50 ਰੁਪਏ ਕੁਇੰਟਲ ਦਾ ਬਕਾਇਆ ਹਾਲੇ ਉਹਨਾਂ ਦਾ ਬਚਿਆ, ਦੇਣਾ ਬਾਕੀ ਆ। ਮਤਲਬ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ 2 ਸਾਲ ਤੋਂ ਬਾਅਦ ਤੁਸੀਂ ਚਾਰ ਮਿਨਿਸਟਰ ਹੋ ਕੈਬਨਿਟ ਦੇ ਵਿੱਚ, ਦੱਸ ਦਿਓ ਮੈਨੂੰ ਸੰਗਰੂਰ ਦੇ ਵਾਸਤੇ ਕੀ ਕੀਤਾ। ਸਾਡੇ ਵਿਜੇਂਦਰ ਸਿੰਗਲਾ ਰਹੇ ਨੇ MP minister, PGI satellite hospital, Tata cancer hospital ਅਤੇ ਅਨੇਕਾਂ ਹੋਰ ਪ੍ਰਾਪਤੀਆਂ ਇੱਕ ਮਿਨਿਸਟਰ ਨੇ ਲੈ ਕੇ ਆਇਆ ਇੱਥੇ, ਇੱਕ ਐਮਪੀ। ਤੇ ਇਹ ਤਾਂ ਮੁੱਖ ਮੰਤਰੀ ਆ, ਇਹ ਦੱਸ ਦੇਣ। ਮੈਂ ਤਾਂ ਉਹ ਵੀ ਵਿਜ਼ਿਟ ਕਰਨਾ ਇਹਨਾਂ ਦਾ ਕੋਈ ਪੁਲ ਆ, ਕਹਿੰਦੇ ਸੀ ਜੀ ਇਹ ਖਰੇ 1.5 ਕਰੋੜ ਦਾ ਟੈਂਡਰ ਹੋਇਆ, ਮੈਂ 7 ਲੱਖ ਚ ਬਣਾਇਆ। ਮੈਂ ਮੌਕੇ ਤੇ ਜਾਣਾ ਉੱਥੇ, ਕਿਉਂਕਿ ਉਹ ਵੀ ਝੂਠ, ਉਹ ਝੂਠ ਦਾ ਪੁਲੰਦਾ ਸੀਗਾ। ਇੱਕ ਇਹਨਾਂ ਦਾ ਨੀਂਹ ਪੱਥਰ ਖੜਾ ਵਾ ਮੈਡੀਕਲ ਕਾਲਜ ਦਾ ਮਸਤੂਆਣਾ ਸਾਹਿਬ, ਕਿਸੇ ਕਾਰਨ ਕਰਕੇ ਉਹ ਨਹੀਂ ਕੰਮ ਹੋਇਆ। ਤੁਸੀਂ ਉੱਥੋਂ ਸ਼ਿਫਟ ਕਰਕੇ 25 ਕਿੱਲੇ ਜ਼ਮੀਨ ਕਿਸੇ ਹੋਰ ਪਿੰਡ ਦੀ ਪੰਚਾਇਤ ਦੀ ਲੈ ਲਓ। 2 ਸਾਲ ਦਾ ਨੀਂਹ ਪੱਥਰ ਖੜਾ ਵਾ ਉੱਥੇ। 16 ਨੀਂਹ ਪੱਥਰ ਪੰਜਾਬ ਦੇ ਵਿੱਚ ਇਕੱਲੇ ਮੈਡੀਕਲ ਕਾਲਜਸ ਦੇ ਜਿਉਂ ਦੇ ਤਿਉਂ ਖੜੇ ਨੇ, ਇੱਕ ਇੱਟ ਵੀ ਨਹੀਂ ਲੱਗੀ।
ਸੋ ਇਹਨਾਂ ਦੇ ਮੈਂ ਕਿੰਨੇ ਗੱਲ ਗਿਣਾ ਸਕਦਾ ਜਿਹੜੇ ਕਿ ਦਰਸਾਉਂਦੇ ਨੇ ਕਿ ਇਹ ਮੁਕੰਮਲ ਤੌਰ ਤੇ ਸਰਕਾਰ ਹਰ ਫਰੰਟ ਤੇ ਫੇਲ ਹੋਈ।
ਖਹਿਰਾ ਸਾਹਿਬ, ਫਿਰ ਤੁਸੀਂ ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ?
ਹਲੇ ਮੈਂ ਕਹਿ ਨਹੀਂ ਸਕਦਾ, ਪਰ ਇੱਕ ਗੱਲ ਮੈਨੂੰ ਨਜ਼ਰ ਆ ਰਹੀ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਦਾ ਜਿਹੜਾ ਆਪ ਵਰਕਰ ਤੇ ਕੇਡਰ ਹੀ ਇੰਨਾ ਨਿਰਾਸ਼ ਹੈ ਕਿ ਮੀਤ ਹੇਅਰ ਨੂੰ ਲੱਗ ਨਹੀਂ ਰਿਹਾ ਮੈਨੂੰ ਕਿ ਮੁਕਾਬਲੇ ਵਿੱਚ ਮੈਨੂੰ ਨਜ਼ਰ ਆਉਂਦਾ ਹੋਵੇ। ਜਿਹੜੀ ਮੇਰੀ ਫੇਅਰ ਜਿਹੀ ਅਸੈਸਮੈਂਟ ਹੈ, ਹੁਣ ਗਾਂਹ ਕੀ ਹੋਊਗਾ ਅਗਲੇ ਦਿਨਾਂ ਵਿੱਚ ਆਉਣ ਦਾ ਪਤਾ ਲੱਗੇ।
ਸਰ, ਇੱਕ ਜਿਹੜੀ ਵੀ ਪਾਰਟੀ ਦੀ ਸਰਕਾਰ ਬਣਦੀ ਹੈ, ਉਹ ਨਸ਼ਿਆਂ ਦੀ ਬੁਨਿਆਦ ਤੇ ਸਰਕਾਰਾਂ ਬਣਦੇ ਨੇ। ਕੈਪਟਨ ਸਾਹਿਬ ਦੇ ਵੀ ਮੁੱਖ ਮੰਤਰੀ ਸੀਗੇ ਔਰ ਨਸ਼ੇ ਦੇ ਮੁੱਦੇ ਤੇ ਇਹਨਾਂ ਨੇ ਸਰਕਾਰ ਬਣਾਈ, ਪਰੰਤੂ ਸਰਕਾਰ ਬਣਨ ਤੋਂ ਬਾਅਦ ਨਸ਼ਿਆਂ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਰੱਖਿਆ ਜਾ ਰਿਹਾ, ਇੱਕ ਬਿਆਨ ਦਿੱਤੇ ਜਾ ਰਹੇ ਨੇ।
ਠੀਕ ਹੈ ਤੁਹਾਡੀ ਗੱਲ ਜੀ, ਮੈਂ ਮੰਨਦਾ। ਪਹਿਲਾਂ ਤਾਂ ਮੀਤ ਹੇਅਰ ਦਾ ਬਿਆਨ ਸੁਣ ਲਓ। ਉਹਨੇ ਇੰਟਰਵਿਊ 'ਚ ਕਿਹਾ ਵਾ, ਉਹਨੂੰ ਪੁੱਛਿਆ ਕਿ ਨਸ਼ੇ ਤੁਸੀਂ ਕੰਟਰੋਲ ਕਿਉਂ ਨਹੀਂ ਕਰਦੇ, ਕਿਉਂਕਿ ਕੇਜਰੀਵਾਲ ਨੇ ਕਿਹਾ ਸੀਗਾ 6 ਮਹੀਨਿਆਂ 'ਚ ਨਸ਼ੇ ਖਤਮ ਕਰਾਂਗੇ। ਚਲੋ ਅਮਰਿੰਦਰ ਸਿੰਘ ਨੇ ਗੁਟਕੇ ਦੀ ਸਹੁੰ ਖਾਧੀ, ਗੁਟਕਾ ਸਾਹਿਬ ਦੀ, ਗਲਤ ਸੀ, ਔਰ ਉਹ ਅਗਰ ਨਹੀਂ ਕਰ ਸਕਿਆ ਤਾਂ ਉਹ ਲੋਕਾਂ ਨੇ ਉਹਨੂੰ ਲਤਾੜ ਕੇ ਬਾਹਰ ਕੱਢ ਦਿੱਤਾ। ਕੇਜਰੀਵਾਲ ਨੇ ਕਿਹਾ 6 ਮਹੀਨਿਆਂ 'ਚ, ਹੁਣ 2 ਸਾਲ ਹੋ ਗਏ ਨੇ। ਚੀਮਾ ਮੰਡੀ 'ਚ ਮਰਿਆ ਮੁੰਡਾ ਓਵਰਡੋਜ਼ ਨਾਲ ਪਿੱਛੇ ਨਸ਼ੇ ਦੇ ਕਰਕੇ, ਤੇ ਜਦੋਂ ਮੀਤ ਹੇਅਰ ਨੂੰ ਪੁੱਛਿਆ, ਉਹ ਕਹਿੰਦਾ ਜੀ ਕਿ ਜਿੱਥੇ ਡਿਮਾਂਡ ਹੋਵੇਗੀ ਉੱਥੇ ਨਸ਼ੇ ਦੀ ਸਪਲਾਈ ਵੀ ਹੋਵੇਗੀ। That means ਉਹ ਆਪ ਮੰਨ ਰਿਹਾ ਕਿ ਡਿਮਾਂਡ ਵੀ ਹੈਗੀ ਆ ਤੇ ਸਪਲਾਈ ਵੀ ਹੈਗੀ। ਮੈਂ ਕਹਿਣਾ ਚਾਹੁੰਦਾ ਕਿ ਇਹ ਬੜੀ ਵੱਡੀ ਸਮਾਜਿਕ ਇਹ ਇੱਕ ਕੁਰੀਤੀ ਆ ਜਿਹੜੀ ਕਿ ਆਰਥਿਕਤਾ ਨਾਲ, ਲੋਕਾਂ ਦੀ ਆਰਥਿਕਤਾ ਨਾਲ ਜੁੜੀ ਹੋਈ ਆ। ਜੇ ਸਾਡੇ ਕਿਸਾਨ ਖੁਸ਼ਹਾਲ ਹੁੰਦੇ, ਖੇਤੀ ਪ੍ਰੋਸਪਰਸ ਹੁੰਦੀ, ਖੇਤ ਮਜ਼ਦੂਰ ਨੂੰ ਚੰਗੀ ਦਿਹਾੜੀ ਮਿਲਦੀ ਹੁੰਦੀ, ਕੋਈ ਨਸ਼ਾ ਨਾ ਕਰੇ, ਨੌਕਰੀਆਂ ਮਿਲਦੀਆਂ ਹੁੰਦੀਆਂ, ਕੋਈ ਨਸ਼ਾ ਨਾ ਕਰੇ। This is all out of frustration. ਸੋ ਇਹਦੀ ਜੜ ਤੱਕ ਕੋਈ ਨਹੀਂ ਗਿਆ, ਉੱਤੋਂ ਉੱਤੋਂ ਗੱਲਾਂ ਕਰੀ ਜਾਂਦੇ ਨੇ। ਇਹਦੀ ਜੜ, ਇਹ ਸਮਾਂ ਲੱਗੇਗਾ ਇਸ ਨੂੰ। ਇਹ ਕੋਈ ਕੱਲ੍ਹ ਨੂੰ ਕਹਿ ਦੇ ਕਿ 3 ਦਿਨ ਦੀ ਖੇਡ ਆ, 3 ਮਹੀਨਿਆਂ ਦੀ ਖੇਡ ਆ, ਸ਼ਾਇਦ 3 ਸਾਲ ਦੀ ਵੀ ਖੇਡ ਨਹੀਂ ਗੀ। ਇਹਨੂੰ ਰੂਟ ਆਊਟ ਕਰਨਾ ਡਰੱਗਸ ਨੂੰ needs very very strong concentration.
Sir, ਗੁੱਟਬੰਦੀ ਹਜੇ ਵੀ ਨਜ਼ਰ ਆ ਰਹੀ ਹੈ। ਤੁਸੀਂ ਬਹੁਤ ਕੋਸ਼ਿਸ਼ ਕਰ ਰਹੇ ਹੋ ਵੀ ਜਿਹੜੀ ਕਾਂਗਰਸ ਪਾਰਟੀ ਦੀ ਗੁੱਟਬੰਦੀ ਉਹਨੂੰ ਖਤਮ ਕੀਤਾ ਜਾਵੇ। ਤੁਸੀਂ ਘਰ ਘਰ ਹਰ ਬੰਦੇ ਨੂੰ ਮਿਲ ਰਹੇ ਹੋ, ਟੱਚ ਕਰ ਰਹੇ ਹੋ, ਪਰ ਗੁੱਟਬੰਦੀ ਅੱਜ ਵੀ ਨਜ਼ਰ ਆ ਰਹੀ ਹੈ।
ਨਹੀਂ, ਮੇਰਾ ਨਹੀਂ ਖਿਆਲ। ਚਲੋ ਐ ਤਾਂ ਹੁਣ ਕੁਛ ਨਾ ਕੁਛ ਤਾਂ ਗੱਲਬਾਤ ਕਈ ਵਾਰੀ ਹੁੰਦੀ ਆਉਂਦੀ, ਕਈ ਵਾਰੀ ਕਹਿ ਦਿੰਦੇ ਨੇ ਮੀਡੀਆ ਵਾਲੇ ਵੀ। ਦੇਖੋ, ਗੱਲ ਇਹ ਆ ਕਿ ਵਾਹਦ ਸੰਗਰੂਰ ਸੀਟ ਹੈ ਜਿੱਥੇ ਸਾਰੇ ਕਾਂਗਰਸ ਦੇ ਇਲੈਕਸ਼ਨ ਲੜਨ ਵਾਲੇ ਮੇਰੇ ਨਾਲ ਚੱਲੇ ਹੋਏ ਨੇ। ਗੋਲਡੀ ਨੇ ਟਿਕਟ ਮੰਗੀ, ਮੰਗਣਾ ਅਧਿਕਾਰ ਸੀ ਉਹਦਾ, ਲੇਕਿਨ ਅੱਜ ਉਹ ਸਾਡੇ ਕੈਂਪੇਨ ਸ਼ੁਰੂਆਤ ਹੀ ਉੱਥੋਂ ਕੀਤੀ। ਕੁਲਦੀਪ ਸਿੰਘ ਕਾਲਾ ਢਿੱਲੋਂ ਪ੍ਰਧਾਨ ਨੇ ਮੰਗੀ ਟਿਕਟ, ਮੰਗਣਾ ਅਧਿਕਾਰ ਆ, ਲੇਕਿਨ ਸਾਰੇ ਬਰਨਾਲੇ ਜ਼ਿਲ੍ਹੇ ਨੂੰ ਆਰਗੇਨਾਈਜ਼ ਕਰ ਰਹੇ ਨੇ। ਵਿਜੇਂਦਰ ਸਿੰਗਲਾ, ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਮੇਰਾ ਹੀ ਨਾਮ ਲਿਆ ਜਾ ਕੇ ਦਿੱਲੀ 'ਚ, ਲੇਕਿਨ ਅਗਰ ਮੰਗੀ ਵੀ ਹੈ ਤਾਂ ਮੰਗਣਾ ਕੋਈ ਗੁਨਾਹ ਨਹੀਂਗਾ। ਉਹਨਾਂ ਨੇ ਸਭ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਮੇਰੀ ਆਪਣੀ ਮੀਟਿੰਗ ਕਰਾਈ। ਛੋਟੇ ਮੋਟੇ ਡਿਫਰੈਂਸਸ ਪੋਲੀਟੀਕਲ ਹੁੰਦੇ ਨੇ, ਸਾਡਾ ਪਰਿਵਾਰ ਆ, ਅਸੀਂ ਆਪੇ ਹੌਲੀ ਹੌਲੀ ਆਉਣ ਵਾਲੇ ਦਿਨਾਂ 'ਚ ਕਰਾਂਗੇ, ਸਾਰਾ ਆਰਗੇਨਾਈਜ਼ ਕਰਾਂਗੇ।
ਇੱਕ ਸਰ, ਮੰਡੀ ਸਿਸਟਮ ਹੈ ਜਿਹੜਾ ਆਪਣਾ, ਉਹਦੇ ਤੇ ਕਈ ਤਰ੍ਹਾਂ ਤੋਂ ਹਮਲੇ ਹੋ ਰਹੇ ਨੇ। ਪਿੱਛੇ ਤੁਸੀਂ ਦੇਖਿਆ ਹੋਣਾ ਵੀ ਸਿੱਧੀ ਸਾਈਲੋਜ਼ ਨੂੰ ਕਹਤਾ ਸੀ ਵੀ ਪਰਚੇਜ਼ ਕਰ ਲਓ, ਹਨਾ ਸਰ?
ਨਹੀਂ, ਉਹ ਤਾਂ ਇਹਨਾਂ ਨੇ, ਉਹ ਤਾਂ
ਹੁਣ ਐਫਸੀ ਕੀ ਕਰ ਰਹੀ ਹੈ ਕਿ ਆੜ੍ਹਤੀਆਂ ਦੀ ਜਿਹੜੀ ਕਮਿਸ਼ਨ ਹੈ ਉਹਦੇ ਉੱਤੇ ਵੱਡਾ ਵੱਡਾ ਕੱਟ ਲਾ ਰਹੀ ਹੈ ਤਾਂ ਜੋ ਆੜ੍ਹਤੀਆਂ ਦੇ ਵਿੱਚ ਹੀ ਨਸ਼ਾ ਪੈਦਾ ਕਰ ਦੇਣ ਉਹ। ਉਹਦੇ ਬਾਰੇ।
ਮੈਨੂੰ ਲੱਗ ਰਿਹਾ ਵਾ ਕਿ ਭਗਵੰਤ ਮਾਨ ਨੇ ਆਪਣੇ ਵੱਲੋਂ ਤਿੰਨ ਕਾਲੇ ਕਾਨੂੰਨਾਂ ਚੋਂ ਇੱਕ ਕਾਨੂੰਨ ਪ੍ਰਾਈਵੇਟ ਮੰਡੀ ਦਾ ਨਾਮਜ਼ਦ ਕਰਤਾ ਸੀ ਨੋਟੀਫਿਕੇਸ਼ਨ, ਅਸੀਂ ਵਿਰੋਧ ਕੀਤਾ ਉਹਦਾ। ਇਹਨਾਂ ਨੇ ਤਾਂ ਅਡਾਨੀਆਂ ਦੇ ਸਾਈਲੋਜ਼ ਨੂੰ ਮੰਡੀਆਂ ਨਾਮਜ਼ਦ ਕਰਤਾ ਸੀਗਾ ਤੇ ਸਿੱਧਾ ਕਿਸਾਨ ਜਾ ਕੇ ਉੱਥੇ ਵੇਚਦਾ ਤੇ ਸਰਕਾਰੀ ਐਮਐਸਪੀ ਦਾ ਕੰਮ ਹੀ ਉੱਠ ਚੱਲਿਆ ਸੀ ਵਿੱਚੋਂ।
ਇਸ ਕਰਕੇ ਫੜੇ ਗਏ ਤੇ ਚੋਰ ਸੀਗੇ ਤੇ ਰੁਕ ਗਏ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਆੜ੍ਹਤੀਆਂ ਦਾ ਕਮਿਸ਼ਨ, ਉਹ ਇਹਨਾਂ ਨੇ ਅਗਰ ਸ਼ਾਇਦ 2.5% ਦੇ ਹਿਸਾਬ ਨਾਲ ਵੀ ਤੁਸੀਂ ਕੈਲਕੂਲੇਟ ਕਰੋ ਜਿਹੜਾ ਨੋਟੀਫਿਕੇਸ਼ਨ ਵਿੱਚ ਲਿਖਿਆ, ਤੇ ਉਹਨਾਂ ਦੇ ਸ਼ਾਇਦ 57 ਰੁਪਏ ਬਣਦੇ ਨੇ ਹਰ 50 ਕਿਲੋ ਦੀ ਬੋਰੀ ਤੇ, ਤੇ ਮਿਲਦੇ ਪਏ ਨੇ ਉਹਨਾਂ ਨੂੰ ਸ਼ਾਇਦ 44 ਕੇ 45 ਰੁਪਏ।
ਉਹਦੇ
12-13 ਰੁਪਏ ਦਾ ਆੜ੍ਹਤੀਆਂ ਦਾ ਖਾ ਗਏ ਨੇ ਯਾਰ ਇਹ ਸਰਕਾਰਾਂ ਵਾਲੇ।
ਉਹਦੇ ਤੇ ਵੀ ਕੱਟ ਲਾ ਰਹੇ ਨੇ ਜੀ, ਉਹਦੇ ਤੇ ਵੀ ਕੱਟ ਲਾਈ ਜਾਂਦੇ ਨੇ।
ਉਹਦੇ ਤੇ ਵੀ ਕੱਟ ਲੱਗ ਰਹੀ ਹੈਗੀ ਹੈ। EMPLOYEES ਦੀ ਗੱਲ ਕਰਨਾ ਚਾਹੁੰਦਾ, ਪਹਿਲੀ ਵਾਰ ਹੋਇਆ ਕਿ ਪੁਲਿਸ ਡਿਪਾਰਟਮੈਂਟ ਤੱਕ ਮਹੀਨੇ ਦੇ 23-24 ਤਰੀਕ ਤੱਕ ਤਨਖਾਹਾਂ ਨਹੀਂ ਪਹੁੰਚੀਆਂ। ਮੁਲਾਜ਼ਮਾਂ ਦਾ ਡੀਏ ਦੀ ਕਿਸ਼ਤਾਂ ਪੈਂਡਿੰਗ ਨੇ, ਕਈ ਰਿਟਾਇਰਡ ਮੁਲਾਜ਼ਮਾਂ ਦਾ ਡੀਏ ਦਾ ਪੁਰਾਣਾ ਏਰੀਅਰਸ ਪੈਂਡਿੰਗ ਆ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ ਜੀ ਰੰਗਲਾ। ਚੜ੍ਹੇ ਹੋਏ ਲੋਕੀ ਬੱਚੇ ਟੈਂਕੀਆਂ ਤੇ ਨੇ, ਧਰਨੇ ਲੱਗੇ ਹੋਏ ਨੇ ਸੰਗਰੂਰ ਦੇ ਬਾਹਰ ਪੱਲੇਦਾਰਾਂ ਦੇ ਵੀ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ। ਸੋ ਤੁਹਾਡਾ ਮੈਂ ਸਾਰਿਆਂ ਦਾ ਮੀਡੀਆ ਦਾ ਆਉਣ ਦਾ ਇੱਥੇ ਧੰਨਵਾਦ ਕਰਦਾ, ਬਹੁਤ ਬਹੁਤ।